ਅੱਜ ਵੇਰਕਾ ਲੁਧਿਆਣਾ ਡੇਅਰੀ ਦੇ ਵਿੱਚ 105 ਕਰੋੜ ਦੇ ਪ੍ਰੋਜੈਕਟ ਲੈ ਕੇ ਆਏ ਸੀ, ਜਿਹਦੇ ਵਿੱਚ ਆਪਾਂ 5 ਲੱਖ ਲੀਟਰ ਕਪੈਸਿਟੀ ਦਾ ਇੱਕ ਨਵਾਂ ਪਲਾਂਟ, ਆਟੋਮੈਟਿਕ ਪਲਾਂਟ ਤੇ 10 ਟਨ ਬਟਰ ਬਣਾਉਣ ਦਾ ਇੱਕ ਨਵਾਂ ਪਲਾਂਟ ਲਾ ਰਹੇ ਹਾਂ, ਜਿਹਦਾ ਉਦਘਾਟਨ ਜਿਹੜਾ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਸੁਖਜਿੰਦਰ ਸਿੰਘ ਜੀ ਰੰਧਾਵਾ ਸਾਹਿਬ, ਜਿਨ੍ਹਾਂ ਨੇ ਅੱਜ Honourable Minister of Cooperation and Jail, ਜਿਨ੍ਹਾਂ ਨੇ ਅੱਜ ਉਹਨਾਂ ਦੇ ਨਾਲ ਉਦਘਾਟਨ ਕੀਤਾ ਹੈ। ਤੇ ਮੈਨੂੰ ਅੱਜ ਵੇਰਕਾ ਪਰਿਵਾਰ ਵੱਲੋਂ ਮੈਂ ਮਾਨਯੋਗ ਮੰਤਰੀ ਜੀ ਦਾ ਅਤੇ ਹੋਰ ਵੀ ਜਿਹੜੇ ਵੀ ਐਮਐਲਏ ਆਏ ਨੇ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਅੱਜ ਕੱਢ ਕੇ ਆਏ ਆ, ਮੈਂ ਉਹਨਾਂ ਦਾ ਵੇਰਕਾ ਪਰਿਵਾਰ ਵੱਲੋਂ, ਸਮੂਹ ਬੋਰਡ ਆਫ ਡਾਇਰੈਕਟਰਸ ਵੱਲੋਂ ਮੈਂ ਉਹਨਾਂ ਦਾ ਲੱਖ ਲੱਖ ਧੰਨਵਾਦ ਕਰਦਾ।
ਬਾਕੀ ਪਲਾਂਟਾਂ ਨਾਲੋਂ ਇਹਦੇ 'ਚ ਕੀ ਖੂਬੀ ਨਵੀਂ?
ਇਹ ਜਿਹੜਾ ਹੈਗਾ ਪੂਰਾ ਪਲਾਂਟ ਜਿਹੜਾ ਹੈਗਾ ਆਟੋਮੇਸ਼ਨ ਹੋਏਗੀ ਇਹਦੇ ਜਾਂਦੇ, ਕੋਈ ਵੀ ਬੰਦੇ ਦੀ ਮੈਨ ਹੈਂਡਲਿੰਗ ਨਹੀਂ ਹੋਏਗੀ। ਸਾਰਾ ਹੀ ਪਲਾਂਟ ਜਿਹੜਾ ਹੈ ਉਹ ਬਿਲਕੁਲ ਆਟੋਮੇਸ਼ਨ ਦੇ ਵਿੱਚ ਹੈਗਾ ਤੇ ਆਪਾਂ ਵਧੀਆ ਤੋਂ ਵਧੀਆ ਪ੍ਰੋਡਕਟ, ਜਿੱਦਾਂ Food Safety Standard Authority of India ਕਹਿੰਦੀ ਹੈ, ਉਸ ਦੇ ਹਿਸਾਬ ਨਾਲ ਬਣਾ ਕੇ ਆਪਾਂ ਆਪਣੇ ਦੇਸ਼ ਤੇ ਭੇਜਾਂਗੇ ਤੇ ਵਿਦੇਸ਼ ਦੇ ਵਿੱਚ ਵੀ ਆਪਾਂ ਪ੍ਰੋਡਕਟ ਆਪਣੇ ਭੇਜ ਸਕਾਂਗੇ। ਫਿਰ ਹੈਗਾ ਜਿਹਦੇ ਆਪਾਂ ਪਹਿਲੇ ਫਰਨੈਸ ਆਇਲ ਚਲਾਉਂਦੇ ਸੀਗੇ, ਉਹ ਵੀ ਅਪਗ੍ਰੇਡ ਕਰਕੇ ਆਪਾਂ ਜਿਹੜਾ ਹਿੰਦੁਸਤਾਨ ਪੈਟਰੋਲੀਅਮ ਹੈਗਾ ਉਹਨਾਂ ਨੂੰ ਕੰਟਰੈਕਟ ਦਿੱਤਾ, ਜੋ ਬਿਲਕੁਲ ਬਿਨਾਂ ਕੋਈ ਕਾਸਟ ਲਏ ਸਾਡਾ ਪੂਰਾ ਪਲਾਂਟ ਜਿਹੜਾ ਹੈਗਾ ਉਹ ਐਲਪੀਜੀ ਦੇ ਵਿੱਚ ਕਨਵਰਟ ਕਰੇਗਾ, ਜਿਹਦੇ ਵਿੱਚ ਪੋਲੂਸ਼ਨ ਦੇ ਉੱਪਰ ਬਹੁਤ ਫਰਕ ਪਏਗਾ ਤੇ ਕੋਈ ਵੀ ਧੂੰਆਂ ਜਿਹੜਾ ਇਹਦੇ ਵਿੱਚ ਬਾਹਰ ਮਤਲਬ ਹੋਏਗਾ ਹੀ ਨਹੀਂ ਤੇ ਕੋਈ ਵੀ ਐਟਮੋਸਫੇਅਰ ਜਿਹੜਾ ਪੋਲੂਟ ਨਹੀਂ ਹੋਏਗਾ।
ਸਰ, ਜਿਹੜਾ ਮਿਲਾਵਟੀ ਦੁੱਧ ਆ ਰਿਹਾ ਅੱਜ ਕੱਲ੍ਹ ਆ ਰਿਹਾ।
ਮਿਲਾਵਟੀ ਦੁੱਧ ਜਿਹੜਾ ਹੈਗਾ ਆਪ, ਕਿਉਂਕਿ ਸਾਡਾ ਜਿਹੜਾ ਸੈਕਟਰ ਸਿਸਟਮ ਜਿਹੜਾ ਹੈਗਾ ਫੁੱਲ ਪ੍ਰੂਫ ਹੈਗਾ, ਸੁਸਾਇਟੀ ਨੈਟਵਰਕ ਹੈਗਾ, ਪਿੰਡਾਂ ਦੇ ਵਿੱਚ ਸੁਸਾਇਟੀ ਹੈਗੀ ਹੈ ਜਿਹੜਾ ਕਿ 1-1 ਲੀਟਰ ਦੁੱਧ ਹੀ ਹੈਗਾ, 5-5 ਲੀਟਰ ਦੁੱਧ ਇਕੱਠਾ ਕਰਦੀ ਹੈ। ਉਹਨਾਂ ਕੋਲ ਪੂਰੀ ਅਡਲਟੈਂਸ ਕਿੱਟ ਆਪਾਂ ਦਿੱਤੀ ਹੋਈ ਹੈ, ਉਹ ਸਾਰੇ ਸੈਕਟਰੀਆਂ ਨੂੰ ਟ੍ਰੇਨਿੰਗ ਦਿੱਤੀ ਹੋਈ ਹੈ ਔਰ ਇਸ ਲਈ ਉਹ ਕੋਈ ਵੀ ਚਾਂਸ ਜਿਹੜਾ ਹੈਗਾ ਅਡਲਟੇਸ਼ਨ ਦਾ ਨਹੀਂ ਹੈਗਾ। ਅਗਰ ਕੋਈ ਦੁੱਧ ਖਰਾਬ ਹੁੰਦਾ ਤੇ ਉਹ ਸੈਕਟਰੀ ਜਿਹੜਾ ਹੈਗਾ ਉਹ ਉੱਥੇ ਹੀ ਡਰੇਨ ਕਰ ਦਿੰਦਾ। ਕੋਈ ਵੀ ਦੁੱਧ ਜਿਹੜਾ ਮਾੜਾ ਦੁੱਧ ਆਪਾਂ ਨਹੀਂ ਲੈਂਦੇ।
ਤੇ ਸਾਡਾ ਇੱਥੇ ਪਲਾਂਟ ਦਾ ਰੱਖਣਾ, ਫਾਊਂਡੇਸ਼ਨ ਸਟੋਨ ਰੱਖਣਾ ਹੈ, 110 ਕਰੋੜ ਦਾ ਇਹ ਲੱਗੇਗਾ। ਇਹਦੇ ਚ ਬਟਰ ਪਲਾਂਟ ਔਰ ਮਿਲਕ ਪਲਾਂਟ ਦੋਨੋਂ ਹੀ। ਔਰ ਸਾਰਾ ਮੈਕਨਾਈਜ਼ ਹੋਏਗਾ, ਕੋਈ ਇਹਦੇ ਚ ਇਹੋ ਜਿਹੀ ਚੀਜ਼ ਨਹੀਂ ਹੋਏਗੀ ਕਿ ਕਿਸੇ ਹੱਥ ਲੱਗਣ ਜਾਂ ਕੋਈ ਹਾਈਜੈਨਿਕ, ਪਿਓਰਲੀ ਹਾਈਜੈਨਿਕ ਪਲਾਂਟ ਹੋਏਗਾ। ਔਰ ਇਹ ਪਹਿਲਾਂ ਜਿਹੜੀ ਇਹਦੀ ਕਪੈਸਿਟੀ 5 ਲੱਖ ਲੀਟਰ ਸੀ, ਇਹਦੀ ਕਪੈਸਿਟੀ ਵਧਾ ਕੇ 10 ਲੱਖ ਲੀਟਰ ਪਰ ਡੇ ਕਰ ਦਿੱਤੀ ਗਈ ਹੈ। ਨਾਲ ਹੀ ਜਿਹੜੀਆਂ ਸੁਸਾਇਟੀਆਂ ਨੇ, ਉਹਨਾਂ ਨੂੰ ਅਸੀਂ ਕਿਹਾ ਕਿ ਵਧੀਆ ਤਰੀਕੇ ਨਾਲ ਤੁਸੀਂ ਆਪਣਾ ਦੁੱਧ ਸਾਡੇ ਕੋਲ ਭੇਜੋ ਤੇ ਜਿਹੜੀ ਅੱਜ ਕੀਮਤ ਵੀ ਵਧਾਈ ਹੈ, 10 ਤਰੀਕ ਤੋਂ ਉਹਨੂੰ ਲਾਗੂ ਕਰਾਂਗੇ। 20 ਪੈਸੇ ਪਹਿਲਾਂ 21/2 ਨੂੰ ਵਧਾਈ ਸੀ ਕਿ ਮੈਂ ਇਹਨਾਂ ਨੂੰ ਇਹ ਗੱਲ ਕਹੀ ਹੈ ਕਿ ਕਿਸਾਨਾਂ ਨੂੰ ਜਿੱਥੇ ਦੁੱਧ ਦੇ ਵਿੱਚ ਇੱਕ ਨੰਬਰ ਤੇ ਲੈ ਕੇ ਜਾਣਾ, ਉੱਥੇ ਉਹਨਾਂ ਨੂੰ ਰੇਟ ਵੀ ਡਾਊਨ ਨਹੀਂ ਹੋਣ ਦੇਣਾ, ਤਾਂ ਕਿ ਚੰਗੇ ਤਰੀਕੇ ਨਾਲ ਇਹ ਆਪਣਾ ਘਰ-ਬਾਰ ਤੇ ਪਰਿਵਾਰ ਦਾ ਖਰਚਾ ਚਲਾ ਸਕਣ।
ਖੁੱਬਨ ਸਾਬਕਾ ਜੀ, ਡਾਇਰੈਕਟਰ ਮਿਲਕ ਫੈਡ ਫਿਰੋਜ਼ਪੁਰ। ਮੈਂ ਅੱਜ ਮੰਤਰੀ ਸਾਹਿਬ ਕੋਲ ਵੀ ਇਹੀ ਬੇਨਤੀ ਕਰੀ ਵੀ ਜਿਹੜਾ ਦੇਸੀ ਦੁੱਧ, ਜਿਹੜਾ ਨਕਲੀ ਦੁੱਧ ਲੈ ਕੇ ਆਉਂਦੇ ਆ, ਉਹਨਾਂ ਨੂੰ ਫੜਿਆ ਜਾਵੇ। ਇੱਕ ਜਿਹੜੇ ਨਕਲੀ ਘਿਓ ਵੀ ਤਿਆਰ ਕਰਦੇ ਆ, ਉਹਨਾਂ ਨੂੰ ਫੜਿਆ ਜਾਵੇ। ਬਾਕੀ ਜਿਹੜਾ ਵੇਰਕਾ ਪ੍ਰੋਡਕਟਸ ਕੋਈ ਵੀ ਬਣਦਾ, ਉਹ ਕੋਈ ਘਬਰਾਉਣ ਵਾਲੀ ਗੱਲ ਨਹੀਂ, ਇੱਕ ਨੰਬਰ ਦਾ ਵਧੀਆ ਬਣਦਾ, ਉਹ 'ਚ ਕੋਈ ਕਿਸੇ ਤਰ੍ਹਾਂ ਦੀ ਕਮੀ ਨਹੀਂ ਹੁੰਦੀ, ਸ਼ੁੱਧ ਦੁੱਧ।
ਲੋਕਾਂ ਨੂੰ ਕਿੱਦਾਂ ਪਤਾ ਲੱਗੂਗਾ ਵੀ ਡੁਪਲੀਕੇਟ ਦੁੱਧ ਆ ਜੀ, ਕਿੱਦਾਂ?
ਲੋਕੀ ਤਾਂ ਹੁਣ ਜੀ ਪਿੰਡਾਂ ਦੇ ਵਿੱਚ ਮੱਝਾਂ ਦਾ ਘੱਟ ਹੈ ਤੇ ਕਿ ਦੁੱਧ ਆਉਂਦਾ ਡਰਮਾਂ ਦੇ ਡਰਮ, ਉਹ ਕਿੱਥੋਂ ਆਉਂਦਾ? ਬਿਮਾਰੀਆਂ ਕਿੱਥੋਂ ਲੱਗਦੀਆਂ? ਉਹ ਨਕਲੀ ਦੁੱਧ ਤੋਂ ਲੱਗਦੀਆਂ।
ਸਰਕਾਰ ਕੀ ਕਰ ਰਹੀ ਹੈ?
ਸਰਕਾਰ ਤਾਂ ਬਹੁਤ ਕਰਦੀ, ਪਰ ਆਪਾਂ ਸਰਕਾਰ ਨੂੰ ਦੱਸੀਏ ਤੇ ਫੜੇ ਜਾਣ ਜਿਹੜੇ ਠੱਗ ਚੋਰ ਹੈ, ਤੇ ਉਹਨਾਂ ਸਰਕਾਰ ਦਾ ਫਾਇਦਾ ਜੀ।
ਸਰਕਾਰ ਕਿਤੇ ਕੈਂਪ ਲਾ ਰਹੀ ਹੈ ਜਿੱਦਾਂ ਕਿ ਦੁੱਧ ਦਾ?
ਤਾਂ ਕੈਂਪ ਤਾਂ ਲਾਉਂਦੇ ਸਾਰੇ, ਯਾਦ ਤਾਂ ਕਰਾਉਂਦੇ ਹੀ ਹੈ, ਪਰ ਫਿਰ ਵੀ ਬੜੇ ਚੋਰ ਹੈ ਜਿਹੜੇ ਨਕਲੀ ਮਾਲ, ਉਹ ਤੁਹਾਨੂੰ ਵੀ ਪਤਾ ਹੈ ਬਾਈ ਜੀ, ਨਕਲੀ ਦੁੱਧ, ਨਕਲੀ ਘਿਓ ਸਾਰੀਆਂ ਸਿਹਤਾਂ ਲਈ ਖਰਾਬ ਹੈ, ਬਹੁਤ ਹੀ ਮਾੜੀ ਗੱਲ ਹੈ। ਇਹ ਸੁਧਾਰ ਅਸੀਂ ਦਿੰਨੇ ਆ ਵੀ ਇਹਨਾਂ ਦੇ ਨੱਥ ਪਾਈ ਜਾਵੇ ਜੀ।
ਕੈਮਰਾਮੈਨ ਹਰਜੀਤ ਦੁਗਰੀ ਦੇ ਨਾਲ ਆਰਤੀ ਦੀ ਰਿਪੋਰਟ, Breaking News Punjab.